ਪਰਮੇਸ਼ਰ ਸ਼ਬਦ ਸੀ, ਉਹਨੇ ਸ਼ਬਦਾਂ ਦੇ ਨਾਲ ਹੀ ਸਭ ਕੁਝ ਬਣਾਇਆ। ਜੇ ਉਹਨੇ ਕਿਹਾ ਚੰਨ ਤੇ ਚੰਨ ਬਣ ਗਿਆ, ਜੇ ਉਹਨੇ ਕਿਹਾ ਸੂਰਜ ਤੇ ਸੂਰਜ ਬਣ ਗਿਆ, ਜੇ ਉਹਨੇ ਕਿਹਾ ਧਰਤੀ, ਜੇ ਉਹਨੇ ਕਿਹਾ ਆਕਾਸ਼ ਤੇ ਆਕਾਸ਼ ਬਣ ਗਿਆ। ਪਰ ਮਨੁੱਖ ਨੂੰ ਸ਼ਬਦਾਂ ਨਾਲ ਨਹੀਂ ਬਣਾਇਆ, ਮਨੁੱਖ ਨੂੰ ਨਹੀਂ ਬਣਾਇਆ, ਉਹਨੇ ਮਨੁੱਖ ਨੂੰ ਹੱਥਾਂ ਨਾਲ ਬਣਾਇਆ। ਹਾਲੇਲੂਇਆ। ਜਿਹੜਾ ਆਕਾਸ਼ ਨੂੰ ਸ਼ਬਦ ਨਾਲ ਬਣਾ ਸਕਦਾ ਹੈ, ਜਿਹੜਾ ਪ੍ਰਿਥਵੀ ਨੂੰ ਸ਼ਬਦ ਨਾਲ ਬਣਾ ਸਕਦਾ ਹੈ, ਜਿਹੜਾ ਚੰਨ, ਸਾਰ, ਸੂਰਜ, ਤਾਰਿਆਂ ਨੂੰ ਸ਼ਬਦਾਂ ਨਾਲ ਬਣਾ ਸਕਦਾ ਹੈ, ਕੀ ਮਨੁੱਖ ਸ਼ਬਦ ਨਾਲ ਨਹੀਂ ਬਣਦਾ? ਹਾਂ, ਪਰ ਉਹਨੂੰ ਉਹਨੇ ਰੀਝ ਨਾਲ ਹੱਥਾਂ ਨਾਲ ਬਣਾਇਆ ਹੈ। ਤੇ ਤੁਹਾਨੂੰ ਪਤਾ ਕਿਉਂ? ਫੇਰ ਬਾਈਬਲ ਦਾ ਪਾਵਰ ਪਾਵਰਫੁਲ ਗੱਲ ਕਿ ਮਨੁੱਖ ਨੂੰ ਹੱਥਾਂ ਨਾਲ ਬਣਾਇਆ ਤੇ ਉਹਨੂੰ ਰੂਪ ਕਿਹਦਾ ਦਿੱਤਾ? ਆਪਣਾ ਰੂਪ ਦਿੱਤਾ। ਹਾਲੇਲੂਇਆ। ਕਿਸੇ ਚਿੜੀ ਦੇ ਅੰਦਰ ਉਹਨੇ ਆਪਦੇ ਸਾਹ ਫੂਕੇ? ਕਿਸੇ ਅ, ਪਸ਼ੂ ਦੇ ਅੰਦਰ ਆਪਦੇ ਸਾਹ ਫੂਕੇ? ਤੇ ਮਨੁੱਖ ਦੇ ਅੰਦਰ ਆਪਣੇ ਸਾਹ ਫੂਕਤੇ, ਉਹਨੂੰ ਆਪਣੇ ਹੱਥਾਂ ਨਾਲ ਬਣਾਤਾ। ਐਡਾ ਗੂੜਾ ਪਿਆਰ ਹੈ ਪਰਮੇਸ਼ਰ ਦਾ ਤੇ ਮਨੁੱਖ ਦਾ। ਪਰ ਇੱਕ ਸਮਾਂ ਆਇਆ, ਪਰਮੇਸ਼ਰ ਉਸੇ ਮਨੁੱਖਾਂ ਤੋਂ ਰੰਜ ਕੀਤਾ, ਬਾਈਬਲ 'ਚ ਲਿਖਿਆ ਹੈ। ਤੇ ਤੁਹਾਨੂੰ ਪਤਾ ਕਿਉਂ? ਪਰਮੇਸ਼ਰ ਸਭ ਕੁਝ ਬਰਦਾਸ਼ਤ ਕਰ ਸਕਦਾ ਹੈ, ਪਰ ਜਦੋਂ ਕੋਈ ਮਨੁੱਖ ਪਰਮੇਸ਼ਰ ਨਾਲ ਧੋਖਾ ਕਰਦਾ ਹੈ ਤੇ ਪ੍ਰਭੂ ਨੂੰ ਕਦੀ ਵੀ ਪਸੰਦ ਨਹੀਂ ਹੈ, ਉਹ ਬੜਾ ਦੁਖੀ ਹੁੰਦਾ ਹੈ। ਤੁਹਾਨੂੰ ਪਤਾ ਹੈ, ਤੁਹਾਡਾ ਪੁੱਤਰ, ਤੁਹਾਡੀ ਧੀ ਤੁਹਾਨੂੰ ਧੋਖਾ ਦੇਵੇ ਤੇ ਕਿਵੇਂ ਦਾ ਲੱਗਦਾ ਹੈ? ਤੁਹਾਡਾ ਕੋਈ ਆਪਣਾ ਤੁਹਾਨੂੰ ਧੋਖਾ ਦੇਵੇ, ਕਿਵੇਂ ਦਾ ਲੱਗਦਾ ਹੈ? ਐਵੇਂ ਹੀ ਪਰਮੇਸ਼ਰ ਨੂੰ ਬੁਰਾ ਲੱਗਦਾ ਹੈ। ਪਰਮੇਸ਼ਰ ਦਾ ਸਭ ਤੋਂ ਜੇਕਰ ਕੋਈ ਨਜ਼ਦੀਕੀ ਹੈ ਤੇ ਉਹ ਮਨੁੱਖ ਹੈ। ਜੇਕਰ ਪਰਮੇਸ਼ਰ ਸਭ ਤੋਂ ਜ਼ਿਆਦਾ ਕਿਸੇ ਨੂੰ ਪਿਆਰ ਕਰਦਾ ਹੈ ਤੇ ਉਹ ਮਨੁੱਖ ਹੈ। ਬੜੀ ਖੂਬਸੂਰਤ ਉਹਨੇ ਧਰਤੀ ਬਣਾ ਕੇ ਦਿੱਤੀ, ਬੜਾ ਖੂਬਸੂਰਤ ਆਕਾਸ਼, ਸਾਰਾ ਕੁਝ ਬਣਾ ਕੇ ਦਿੱਤਾ। ਤੇ ਕਲਾਮ ਦੱਸਦਾ ਏ ਉਤਪਤ ਛੇ ਅਧਿਆਇ ਚ, ਥੱਲੇ ਮਨੁੱਖ ਨੇ ਆਪਣੀ ਮਰਜ਼ੀ ਕੀਤੀ। ਕੀ ਕੀਤਾ ਜੀ? ਹਾਂਜੀ, ਆਪਣੀ ਮਰਜ਼ੀ ਕੀਤੀ। ਇਹ ਪੁਰਾਣੇ ਨਿਯਮ ਦੀ ਗੱਲ ਹੈ। ਮਨੁੱਖ ਨੇ ਕੀ ਕੀਤਾ ਜੀ? ਆਪਣੀ ਮਰਜ਼ੀ। ਆਪਣੀ ਮਰਜ਼ੀ ਜਦੋਂ ਬੰਦਾ ਕਰਨੀ ਸ਼ੁਰੂ ਕਰਦਾ ਹੈ, ਇਹਦਾ ਮਤਲਬ ਕਿ ਬੰਦੇ ਦਾ ਕਨੈਕਟ ਜਿਹੜਾ ਪਰਮੇਸ਼ਰ ਦੇ ਨਾਲ ਕੰਟੈਕਟ ਟੁੱਟ ਰਿਹਾ, ਨਾਤਾ ਪਰਮੇਸ਼ਰ ਦੇ ਨਾਲੋਂ ਟੁੱਟ ਰਿਹਾ ਜਦੋਂ ਕੋਈ ਬੰਦਾ ਆਪਣੀ ਮਰਜ਼ੀ ਤੇ ਚੱਲਦਾ ਹੈ। ਆਪਣੀ ਮਰਜ਼ੀ ਤੇ ਚੱਲਣ ਦਾ ਮਤਲਬ ਪਤਾ ਹੀ ਕੀ ਹੈ?
ਆਪਣੀ ਮਰਜ਼ੀ ਤੇ ਚੱਲਣ ਦਾ ਮਤਲਬ ਇਹ ਆ ਕਿ ਅਸੀਂ ਸਭ ਕੁਝ ਆਪਣੇ ਤਰੀਕੇ ਨਾਲ ਕਰਨਾ ਚਾਹੁੰਦੇ ਆ ਤੇ ਪਰਮੇਸ਼ਰ ਦੇ ਤਰੀਕੇ ਦੇ ਨਾਲ ਨਹੀਂ। ਇਹ ਪ੍ਰਭੂ ਨੂੰ ਪਸੰਦ ਨਹੀਂ ਹੈ। ਪ੍ਰਭੂ ਦੇ ਉੱਤੇ ਹਕੂਮਤ ਕੋਈ ਕਰੇ। ਲੂਸੀਫਰ ਦਾ ਜਨਮ ਹਕੂਮਤ ਹਕੂਮਤ ਕਰਨਾ ਚਾਹੁੰਦਾ ਸੀ ਉਹ ਪ੍ਰਭੂ ਦੇ ਉੱਤੇ। ਆਕਾਸ਼ ਤੋਂ ਥੱਲੇ ਸੁੱਟਿਆ ਗਿਆ। ਆਪਣੀ ਮਰਜ਼ੀ ਦੇ ਨਾਲ ਚੱਲਣਾ ਚਾਹੁੰਦਾ ਸੀਗਾ। ਪਰਮੇਸ਼ਰ ਨੇ ਕਿਹਾ, ਮੈਂ ਸਾਰਾ ਕੁਝ ਖਤਮ ਕਰ ਦਿਆਂਗਾ, ਸਭ ਕੁਝ ਜੋ ਬਣਾਇਆ ਹੈ। ਅਸੀਂ ਪੜ੍ਹਦੇ ਹਾਂ ਬਾਈਬਲ ਦੇ ਵਿੱਚ, ਉਹਨੇ ਬੜੀ ਰੀਝ ਦੇ ਨਾਲ ਸਾਰਾ ਕੁਝ ਬਣਾਇਆ, ਪਰ ਜਦੋਂ ਉਹਨੇ ਵੇਖਿਆ ਕਿ ਸਾਰੇ ਆਪਣੀ ਮਰਜ਼ੀ ਕਰ ਰਹੇ ਨੇ, ਉਹਨੇ ਕਿਹਾ, ਮੈਂ ਸਾਰਾ ਕੁਝ ਖਤਮ ਕਰ ਦਿਆਂਗਾ। ਹਾਲੇਲੂਇਆ। ਸਭ ਕੁਝ ਖਤਮ ਕਰ ਦਿਆਂਗਾ। ਪਰ ਬਾਈਬਲ ਦੀ ਅੱਗੇ ਇੱਕ ਪਾਵਰਫੁਲ ਗੱਲ ਆ, ਜਿਹਦਾ ਅੱਜ ਮੈਸੇਜ ਹੈ ਮੇਰਾ ਤੁਹਾਡੇ ਤੱਕ ਆ, ਉਹ ਇਹ ਆ, ਛੇ ਅਧਿਆਏ ਉਹਦੀ ਨੌ ਆਇਤ ਤੋਂ ਪੜ੍ਹੀਏ ਜਲਦੀ।
ਨੂਹ ਇੱਕ ਧਰਮੀ ਮਨੁੱਖ ਸੀ ਅਤੇ ਆਪਣੀ ਪੀੜ੍ਹੀ ਵਿੱਚ ਸੰਪੂਰਨ ਸੀ ਅਤੇ ਨੂਹ ਪਰਮੇਸ਼ਰ ਦੇ ਨਾਲ ਨਾਲ ਚੱਲਦਾ ਸੀ।
ਆਮੀਨ। ਕਲਾਮ ਦੇ ਵਿੱਚ ਲਿਖਿਆ, ਨੂਹ ਦੇ ਉੱਤੇ ਪ੍ਰਭੂ ਦੀ ਕਿਰਪਾ ਸੀ ਤੇ ਨੂਹ ਧਰਮੀ ਸੀ, ਤੇ ਉਹਦੀ ਵੱਡੀ ਕੁਆਲਿਟੀ ਕੀ ਸੀ? ਉਹ ਪ੍ਰਭੂ ਦੇ ਨਾਲ ਨਾਲ ਚੱਲਦਾ ਸੀ, ਸੰਪੂਰਨ ਸੀ ਤੇ ਨਾਲ ਨਾਲ ਚੱਲਦਾ ਸੀਗਾ। ਧਰਮੀ ਬੜੇ ਨੇ, ਪਰ ਕੋਈ ਪ੍ਰਭੂ ਦੇ ਨਾਲ ਨਾਲ ਚੱਲਣਾ ਚਾਹੁੰਦਾ ਨਹੀਂ। ਖੁਦਾ ਦੇ ਲੋਕੋ, ਤੁਹਾਡਾ ਨਾਂ ਦੇ ਪਿੱਛੇ ਮਸੀਹ ਹੋਣਾ ਇਹ ਧਰਮੀ ਦੀ ਨਿਸ਼ਾਨੀ ਨਹੀਂ ਹੈ, ਇੱਕ ਇੱਕ ਕੌਮ ਦੀ ਨਿਸ਼ਾਨੀ ਹੈ ਕਿ ਬੰਦਾ ਆ ਕੌਮ ਦਾ ਏ। ਤੁਹਾਡਾ ਚਰਚ ਵਿੱਚ ਆਣਾ ਇਹ ਧਰਮ ਦੀ ਨਿਸ਼ਾਨੀ ਨਹੀਂ ਹੈ, ਇਹ ਤੁਹਾਡਾ ਪਿਆਰ ਹੈ ਜਿਹੜਾ ਤੁਸੀਂ ਚਰਚ ਦੇ ਵਿੱਚ ਆਉਂਦੇ ਹੋ ਵੀ ਇਹ ਭਾਈ ਇਹ ਕੌਮ ਦਾ ਬੰਦਾ ਹੈ ਤੇ ਇਹਦਾ ਧਰਮ ਇਹ ਵਾਲਾ ਹੈ। ਤੁਹਾਡਾ ਗੀਤ ਭਜਨ ਗਾਣਾ, ਚੰਦਾ ਦੇਣਾ, ਇਹ ਤੁਹਾਨੂੰ ਧਰਮ ਨਹੀਂ ਹੈ, ਪਰ ਧਰਮ ਤੁਹਾਡਾ ਉਦੋਂ ਕਾਇਮ ਹੈ, ਤੁਸੀਂ ਧਰਮੀ ਉਦੋਂ ਕਾਇਮ ਹੋ ਜਦੋਂ ਤੁਸੀਂ ਆਪਣੇ ਖੁਦਾਵੰਦ ਦੇ ਨਾਲ ਨਾਲ ਚੱਲਦੇ ਹੈਗੇ ਹੋ। ਨਾਲ ਚੱਲਣਾ ਰੱਬ ਦੇ, ਤੇ ਨਾਲ ਚੱਲਣ ਦਾ ਮਤਲਬ ਪਤਾ ਹੀ ਕੀ ਹੈ? ਅੱਜ ਤੁਸੀਂ ਕਿਸੇ ਬੰਦੇ ਨੂੰ ਕਹੋ ਕਿ ਮੈਂ ਛਾਉਣੀ ਜਾਣਾ, ਉਹ ਝੱਟ 'ਚ ਤਿਆਰ ਹੋ ਜਾਏ ਤੇ ਤੁਹਾਡੇ ਨਾਲ ਤੁਰ ਪਵੇ, ਤੇ ਤੁਹਾਨੂੰ ਕੀ ਮਹਿਸੂਸ ਹੁੰਦਾ ਹੈ? ਹਾਂ, ਨਾਲ ਨਾਲ ਤੋਂ ਕੀ ਪ੍ਰਭਾਵ ਮਹਿਸੂਸ ਹੁੰਦਾ ਹੈ? ਹਾਂ, ਨਾਲ ਦਾ ਮਤਲਬ ਇਹ ਕਿ ਬੰਦਾ ਤੁਹਾਨੂੰ ਪਿਆਰ ਕਰਦਾ ਹੈ, ਤੁਹਾਨੂੰ ਕੱਲਿਆਂ ਨੂੰ ਦੇਖ ਕੇ ਉਹ ਪਰੇਸ਼ਾਨ ਹੁੰਦਾ ਹੈ, ਤੁਹਾਡੇ ਦੁੱਖ ਨੂੰ ਦੁੱਖ ਸਮਝਦਾ ਹੈ, ਤੁਹਾਡੀ ਖੁਸ਼ੀ ਨੂੰ ਖੁਸ਼ੀ ਸਮਝਦਾ ਹੈ। ਤੁਸੀਂ ਕਹੋ ਕਿ ਛਾਉਣੀ ਜਾਣਾ, ਉਹ ਕਹੇ ਯਾਰ ਮੈਂ ਬੀਜੀ ਹਾਂ, ਬਹਾਨਾ ਲਾ ਦਵੇ, ਤੇ ਤੁਹਾਨੂੰ ਕੀ ਮਹਿਸੂਸ ਹੋਏਗਾ? ਹਾਂ, ਦੁੱਖ ਹੋਏਗਾ, ਦੁੱਖ ਹੋਏਗਾ। ਪਰ ਨੂਹ ਕਲਾਮ ਦੇ ਵਿੱਚ ਲਿਖਿਆ ਪਰਮੇਸ਼ਵਰ ਦੇ ਨਾਲ ਨਾਲ ਚੱਲਦਾ ਸੀਗਾ। ਪ੍ਰਭੂ ਨੂਹ ਦੇ ਨਾਲ ਨਾਲ ਚੱਲਦਾ ਸੀਗਾ ਤੇ ਨੂਹ ਪ੍ਰਭੂ ਦੇ ਨਾਲ ਨਾਲ ਚੱਲਦਾ ਸੀਗਾ। ਇੰਨਾ ਪਿਆਰ, ਇੰਨਾ ਦੀਵਾਨਾਪਨ, ਇੰਨਾ ਜ਼ਿਆਦਾ ਕਿਸੇ ਦੇ ਇਸ਼ਕ 'ਚ ਡੁੱਬਣਾ, ਇੰਨਾ ਜ਼ਿਆਦਾ ਕਿਸੇ ਤੇ ਵਿਸ਼ਵਾਸ ਕਰ ਲੈਣਾ ਕਿ ਉਹਦੇ ਨਾਲ ਨਾਲ ਚੱਲਣਾ।